ਇਹ ਜਿਹੜੀ ਅਕੈਡਮੀ ਹੈ, ਜਦੋਂ ਸਾਡੀ ਕਾਂਗਰਸ ਦੀ ਗਵਰਨਮੈਂਟ ਸੀ, ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ ਸੀਐਮ ਸੀਗੇ, ਉਦੋਂ ਇਹ ਅਕੈਡਮੀ ਮੈਂ ਮਨਜ਼ੂਰ ਕਰਾਈ ਸੀ ਔਰ 2 ਕਰੋੜ ਰੁਪਏ ਦੀ ਗ੍ਰਾਂਟ ਜਿਹੜੀ ਹੈ ਇਹ ਬਜਟ ਦੇ ਵਿੱਚ ਵੀ ਉਹਨਾਂ ਨੇ ਇਸ਼ੂ ਕੀਤੀ ਸੀ ਔਰ ਵਿਧਾਨ ਸਭਾ ਵਿੱਚ ਬੋਲ ਕੇ ਵੀ ਇਹ ਗੱਲ ਦੱਸੀ ਗਈ ਸੀ। ਔਰ ਕੁਝ ਟੈਕਨੀਕਲ ਕਾਰਨਾਂ ਕਰਕੇ ਜਾਂ ਕੀ ਕਾਰਨ ਰਹੇ ਉਹਦੇ ਬਾਰੇ ਮੈਨੂੰ ਪਤਾ ਨਹੀਂ, ਉਹ ਜਿਹੜੀ ਗ੍ਰਾਂਟ ਹੈ ਇਹ ਇੱਥੋਂ ਵਾਪਸ ਲੈ ਗਏ ਔਰ ਕੋਈ ਵੀ ਕੰਮ ਸ਼ੁਰੂ ਨਹੀਂ ਹੋਇਆ। ਕਿਉਂਕਿ ਇੱਥੇ ਹਰ ਸਾਲ ਬਾਬਾ ਕਨ੍ਹਈਆ ਜੀ ਦੇ ਨਾਮ ਤੇ ਹਰ ਸਾਲ ਇੱਥੇ ਕੁਸ਼ਤੀਆਂ ਹੁੰਦੀਆਂ, ਬਹੁਤ ਦੂਰੋਂ ਦੂਰੋਂ ਪਹਿਲਵਾਨ ਆਉਂਦੇ ਆ ਔਰ ਇੱਕ ਬਹੁਤ ਬੜਾ ਉਪਰਾਲਾ ਵਿਸ਼ਵਨਾਥ ਬੰਟੀ ਜੀ ਦੁਆਰਾ, ਇਹਨਾਂ ਦੀ ਟੀਮ ਦੁਆਰਾ ਕੀਤਾ ਜਾਂਦਾ ਹੈ। ਤੇ ਅੱਜ ਸ਼ਹਿਰ ਵਾਸੀਆਂ ਨੇ ਫੈਸਲਾ ਕੀਤਾ, ਜੇ ਸਰਕਾਰ ਨੇ ਨਹੀਂ ਵੀ ਕੁਛ ਕੀਤਾ ਤਾਂ ਅਸੀਂ ਇਕੱਠੇ ਹੋ ਕੇ ਸਾਰੇ ਸਹਿਯੋਗ ਕਰਕੇ ਇਹ ਜਿਹੜੀ ਅਕੈਡਮੀ ਹੈ ਇਹਨੂੰ ਚਾਲੂ ਕਰਾਂਗੇ। ਉਹਦੇ ਲਈ ਅੱਜ ਇਹ ਅਕੈਡਮੀ ਦਾ ਨੀਂਹ ਪੱਥਰ ਰੱਖਿਆ ਗਿਆ। ਸਾਰੇ ਸਤਿਕਾਰਯੋਗ ਸ਼ਹਿਰ ਦੇ ਲੋਕ ਇੱਥੇ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਮੈਂ ਵਿਸ਼ਵਾਸ ਦਿਲਾਉਂਦਾ ਕਿ ਸ਼ਹਿਰ ਦੇ ਸਹਿਯੋਗ ਨਾਲ ਬਹੁਤ ਜਲਦੀ ਇੱਕ ਸ਼ਾਨਦਾਰ ਅਕੈਡਮੀ ਜਿਹੜੀ ਸੋਚੀ ਸੀ ਉਹ ਤਿਆਰ ਹੋਏਗੀ ਔਰ ਜਿਹੜੇ ਪਹਿਲਵਾਨ ਆ ਉਹਨਾਂ ਨੂੰ ਇੱਥੇ ਮੌਕਾ ਦਿੱਤਾ ਜਾਏਗਾ
ਫ੍ਰੀ ਸਰ, ਖੁਰਾਕ ਵੀ ਸਾਰੀ ਫ੍ਰੀ।
ਔਰ ਪ੍ਰੋਪਰ ਜੋ ਉਹਨਾਂ ਦੀ ਖੁਰਾਕ ਹੁੰਦੀ ਹੈ, ਜੋ ਕੁਛ ਵੀ ਪਹਿਲਾਂ ਵੀ ਬੰਟੀ ਜੀ ਕਰਦੇ ਨੇ, ਅੱਗੋਂ ਜਿੰਨੇ ਵੀ ਪਹਿਲਵਾਨ ਅਖਾੜੇ 'ਚ ਆਉਣਗੇ ਉਹਨਾਂ ਦਾ ਸਾਰਾ ਖੁਰਾਕ, ਜੋ ਵੀ ਉਹਨਾਂ ਦਾ ਖਰਚਾ ਇਹ ਕਮੇਟੀ ਕਰੇਗੀ। ਇੱਕ ਬਹੁਤ ਹੀ ਸ਼ਾਨਦਾਰ ਅਕੈਡਮੀ ਦੀ ਸ਼ਹਿਰ ਦੇ ਸਹਿਯੋਗ ਦੇ ਨਾਲ ਜਿਹੜੀ ਸ਼ੁਰੂਆਤ ਅੱਜ ਹੋਈ ਹੈ। ਔਰ ਮੈਂ ਤੁਹਾਡਾ ਵੀ ਧੰਨਵਾਦ ਕਰਨਾ ਚਾਹੁੰਦਾ ਕਿ ਤੁਹਾਡੇ ਰਾਹੀਂ ਸ਼ਹਿਰ ਦੇ ਲੋਕਾਂ ਨੂੰ ਪਤਾ ਲੱਗੇਗਾ, ਜਿਨ੍ਹਾਂ ਦੇ ਬੱਚੇ ਭਲਵਾਨੀ ਕਰਦੇ ਨੇ ਉਹਨਾਂ 'ਚ ਵੀ ਇੱਕ ਉਤਸ਼ਾਹ ਆਏਗਾ ਕਿ ਸਾਡੇ ਬੱਚਿਆਂ ਲਈ ਇਹ ਜਿਹੜੀ ਚੀਜ਼ ਬਣੀ ਹੈ।
ਡਾਕਟਰ ਸਾਹਿਬ, ਇੱਕ ਗੱਲ ਕੀਤੀ ਜਾਵੇ, ਕੋਈ ਵੀ ਅਕੈਡਮੀ ਜਾਂ ਸੰਸਥਾ ਉਹਨੂੰ ਚਲਾਉਣ ਲਈ ਇੱਕ ਜਿਹੜੀ ਪੈਸੇ ਦੀ ਬੜੀ ਜ਼ਰੂਰਤ ਹੁੰਦੀ ਹੈ, ਕਿਉਂਕਿ ਉਸ ਤਰ੍ਹਾਂ ਕਿੱਦਾਂ ਮੇਨਟੇਨ ਹੋਗਾ? ਕਿਉਂਕਿ ਇੱਕ ਪਹਿਲਾਂ ਤਾਂ ਛੋਟੇ ਲੈਵਲ ਸੀ, ਲੇਕਿਨ ਇੱਕ ਲਾਰਜ ਸਕੇਲ ਤੇ ਅਕੈਡਮੀ ਬਣ ਜਾ ਰਹੀ ਹੈ।
ਦੇਖੋ, ਜਦੋਂ ਸ਼ਹਿਰ ਵਾਸੀ ਇਕੱਠੇ ਹੋ ਜਾਂਦੇ ਨਾ, ਬਾਕੀ ਤਾਂ ਬਾਬਾ ਕਨ੍ਹਈਆ ਲਾਲ ਜੀ ਦੀ ਕਿਰਪਾ ਹੈ ਇੱਥੇ, ਜਦੋਂ ਸ਼ਹਿਰ ਵਾਸੀ ਇਕੱਠੇ ਹੋ ਜਾਂਦੇ ਤਾਂ ਕੋਈ ਵੀ ਨੀਂਹ ਪੱਥਰ ਹੀ ਰੱਖਣਾ ਔਖਾ ਹੁੰਦਾ, ਬਾਕੀ ਤਾਂ ਪਰਮਾਤਮਾ ਆਪਣੇ ਆਪ ਕਰ ਦਿੰਦੇ ਆ। ਤੁਸੀਂ ਦੇਖੋਗੇ ਬੜੀ ਜਲਦ ਜਿਹੜੀ ਹੈ ਅਕੈਡਮੀ ਬਣ ਕੇ ਤਿਆਰ ਹੋ ਜਾਏਗੀ ਲੋਕਾਂ ਦੇ ਸਹਿਯੋਗ ਨਾਲ। ਬਾਕੀ ਕੋਈ ਗੱਲ ਨਹੀਂ, ਮੈਂ ਅਜੇ ਕੁਛ ਉਹਦੇ ਬਾਰੇ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ। ਸਾਰੇ ਸ਼ਹਿਰ ਵਾਸੀ ਨਾਲ ਆ, ਸ਼ਹਿਰ ਵਾਸੀ ਸਰਕਾਰਾਂ ਬਣਾਉਂਦੇ ਆ, ਸ਼ਹਿਰ ਵਾਸੀ ਫੈਸਲੇ ਕਰਦੇ ਆ। ਆਉਣ ਵਾਲਾ ਸਮਾਂ ਬਹੁਤ ਬਿਹਤਰ ਹੋਏਗਾ, ਇਹ ਜਿਹੜੀ ਅਕੈਡਮੀ ਬਹੁਤ ਅੱਛੀ ਤਰ੍ਹਾਂ ਬਣ ਕੇ ਤਿਆਰ ਹੋਏਗੀ।
ਸਰ, ਖੇਡ ਅਕੈਡਮੀ ਵਾਸਤੇ 2 ਕਰੋੜ ਰੁਪਏ ਦਾ ਫੰਡ ਜਿਹੜਾ ਤੁਸੀਂ ਜਾਰੀ ਕਰਾਇਆ ਜੋ ਤੁਹਾਡੀ ਸਰਕਾਰ ਰਹੀ, ਗਵਰਨਮੈਂਟ ਚੇਂਜ ਹੁੰਦੇ ਸਾਰ ਹੀ ਕਲੈਪਸ ਕਰ ਲਿਆ ਗਿਆ ਫੰਡ ਨੂੰ। ਖੇਡ ਦੇ ਨਾਲ ਸਿਆਸਤ ਨੂੰ ਕਿਵੇਂ ਦੇਖਦੇ ਹੋ? ਖੇਡਾਂ ਨਾਲ ਸਿਆਸਤ ਹੋਣੀ ਚਾਹੀਦੀ ਜੀ ਨਹੀਂ?
ਸਰ, ਇਹ ਤਾਂ ਇਹਨਾਂ ਦੀ ਸੋਚ ਹੈ, ਇਹਦੇ ਬਾਰੇ ਮੈਂ ਕੁਛ ਨਹੀਂ ਕਹਿਣਾ ਚਾਹੀਦਾ। ਬਹੁਤ ਸਾਰੇ ਗ੍ਰਾਂਟਾਂ ਜਿਹੜੀਆਂ ਵਾਪਸ ਗਈਆਂ ਮੇਰੀਆਂ ਦਿੱਤੀਆਂ ਹੋਈਆਂ, ਉਹ ਤੇ ਲੋਕ ਜਾਣਦੇ ਨੇ। ਇਹਦੇ ਬਾਰੇ ਮੇਰੀ ਆਦਤ ਨਹੀਂ ਕਿਸੇ ਨੂੰ ਮਾੜਾ ਕਹਿਣਾ, ਨਾ ਮੈਂ ਕਹਿਣਾ। ਤੁਹਾਨੂੰ ਪਤਾ ਨਾ ਇਸ ਚੀਜ਼ ਦਾ, ਇਹ ਤਾਂ ਮਤਲਬ ਸਾਰੇ ਸ਼ਹਿਰ ਨੂੰ ਪਤਾ। 2 ਕਰੋੜ ਰੁਪਇਆ ਬਜਟ ਦੇ ਵਿੱਚ ਮਨਪ੍ਰੀਤ ਬਾਦਲ ਜੀ ਉਸ ਵੇਲੇ ਖਜ਼ਾਨਾ ਮੰਤਰੀ ਸੀ, ਉਹਨਾਂ ਨੇ ਅਕੈਡਮੀ ਵਾਸਤੇ ਅਨਾਉਂਸ ਕੀਤਾ ਸੀ। ਕੀ ਟੈਕਨੀਕਲ ਪ੍ਰੋਬਲਮ ਰਹੀ, I don't know, ਮੈਂ ਨਹੀਂ ਜਾਣਦਾ। ਲੇਕਿਨ ਅੱਜ ਜੋ ਪਰਮਾਤਮਾ ਕਰਾਉਣਾ ਚਾਹੁੰਦੇ ਆ, ਗੌਰਮੈਂਟ ਨੇ ਨਹੀਂ ਕੀਤਾ ਤਾਂ ਸ਼ਹਿਰ ਵਾਸੀ ਕਰਨ ਲੱਗ ਪਏ ਔਰ ਇਹ ਬਣ ਕੇ ਤਿਆਰ ਹੋਏਗੀ। ਸਾਡੇ ਸ਼ਹਿਰ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ।
Thank you.
ਠੀਕ ਹੈ।